ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਸਾਰੇ ਭੈਣ ਭਰਾ ਕਿੱਦਾਂ ਹੋ? ਉਮੀਦ ਕਰਦੇ ਆ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਅਸੀਂ ਵਲੌਗ ਬੜੇ ਦਿਨਾਂ ਬਾਅਦ ਬਣਾਉਣ ਲੱਗੇ ਆ। ਉਹ ਵੀ ਸਾਰੇ ਭੈਣ ਭਰਾਵਾਂ ਨੇ ਕਮੈਂਟ ਕੀਤੇ ਸੀਗੇ ਕਿ ਪ੍ਰਭ ਹੋਣੀ ਕਿਉਂ ਨਹੀਂ ਆਉਂਦੇ, ਪ੍ਰਭ ਹੋਣੀ ਕਿਉਂ ਹਟ ਗਏ ਆ, ਜ਼ਰੂਰ ਰਿਪਲਾਈ ਕਰਿਓ। ਤੇ ਸਾਡੀ ਭੈਣ ਵਾ ਖੋਖਰਾਂ ਤੋਂ ਦਲਜੀਤ ਕੌਰ।
ਹਾਂਜੀ, ਹਾਂਜੀ।
ਭਾਈ ਸਮਾਧ ਮੋਗਾ, ਹਨਾ?
ਹਾਂਜੀ, ਹਾਂਜੀ।
ਤੇ ਉਹਨਾਂ ਨੇ ਬੜੇ ਕਮੈਂਟ ਕੀਤੇ ਆ। ਤੇ ਅੱਜ ਆਪਾਂ ਉਹੀ ਦੱਸਣਾ ਸੀ ਤੁਹਾਨੂੰ ਕਿ ਪ੍ਰਭ ਹੋਣੀ ਹਟੇ ਨਹੀਂ ਆ। ਪ੍ਰਭ ਹੋਣੀ ਕੁਛ ਟਾਈਮ ਵਾਸਤੇ ਮਤਲਬ ਰੁਕੇ ਸੀਗੇ। ਉਹ ਤਾਂ ਕਰਕੇ ਉਹਨਾਂ ਦਾ ਬੇਬੀ ਜਿਹੜਾ ਬਿਲਕੁਲ ਛੋਟਾ ਵਾ।
ਹਾਂ, ਹਾਂ, ਹਾਂ।
ਤੇ ਉਹਨੇ ਹੁਣ ਸਾਲ ਦਾ ਹੋ ਜਾਣਾ 14 ਤਰੀਕ ਨੂੰ, ਤੇ ਬਰਥਡੇ ਵੀ ਆ ਉਹਦਾ।
ਨਾਲੇ ਠੰਡ ਬਥੇਰੀ ਸੀ।
ਠੰਡ ਬਹੁਤ ਜ਼ਿਆਦਾ ਸੀਗੀ। ਤੇ ਸਾਨੂੰ ਵੀ ਥੋੜ੍ਹਾ ਜਿਹਾ ਡਰ ਲੱਗਦਾ ਸੀ ਕਿ ਛੋਟੇ ਬੱਚੇ ਵਾਸਤੇ ਬੜਾ ਔਖਾ ਹੁੰਦਾ ਵਾ।
ਔਖਾ ਹੁੰਦਾ ਵਾ, ਹਾਂ।
ਤੇ ਜਿਹੜੀਆਂ ਵੀਡੀਓ ਬਣਾਈ ਦੀਆਂ, ਫਿਰ ਵੀਡੀਓ ਵਾਸਤੇ ਤੇ ਮਤਲਬ ਜ਼ਰੂਰੀ ਰੋਜ਼ ਨਹੀਂ ਤੇ ਦੂਜੇ ਦਿਨ ਤੇ ਬੰਦੇ ਨੂੰ ਪਹੁੰਚਣਾ ਪੈਂਦਾ ਫਿਰ।
ਬਿਲਕੁਲ ਜੀ, ਬਿਲਕੁਲ।
ਤੇ ਇਹਦੇ ਕਰਕੇ ਨਾ ਉਹ ਥੋੜ੍ਹਾ ਜਿਹਾ ਔਖਾ ਕੰਮ ਸੀ, ਇਸ ਕਰਕੇ ਅਸੀਂ ਥੋੜ੍ਹੀਆਂ ਬਹੁਤੀਆਂ ਵੀਡੀਓ ਇੱਦਾਂ ਬਣਾਈਆਂ, ਕੁਛ ਦਲਜੀਤ ਹੋਣਾਂ ਤੋਂ ਬਿਨਾਂ ਵੀ ਬਣਾਈਆਂ, ਫਿਰ ਕੁਛ ਅਸੀਂ ਉਹਨਾਂ ਤੋਂ ਬਿਨਾਂ ਵੀ ਹੁਣ ਬਣਾਉਣ ਡਏ ਆ। ਤੇ ਬਸ ਤਾਂ ਕਰਕੇ ਬਸ ਹੁਣ ਹੋ ਗਿਆ ਵਾ ਸਾਰਾ, ਮਤਲਬ ਦਿਨ ਵੀ ਵਧੀਆ ਲੱਗਣ ਡਿਆ ਪਿਆ, ਧੁੱਪਾਂ ਧਾਪਾਂ ਨਿਕਲ ਗਈਆਂ ਵਾ। ਹਾਂਜੀ, ਤੇ ਹੁਣ ਆਪਾਂ ਤੁਹਾਡੇ ਵਾਸਤੇ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਣਾ ਵਾ ਹੁਣ ਛੇਤੀ। ਤੇ ਮੈਨੂੰ ਪਤਾ ਵਾ ਵੀ ਵੀਡੀਓ ਤੁਹਾਨੂੰ ਇੰਨੀਆਂ ਪਸੰਦ ਨਹੀਂ ਸਾਡੀਆਂ ਆਈਆਂ, ਕਿਉਂਕਿ ਅਸੀਂ ਮਾੜਾ ਮੋਟਾ ਜਿਹਾ ਹੀ ਕਰਦੇ ਰਹੇ ਆ, ਥੋੜ੍ਹਾ ਬਹੁਤਾ ਬਣਾਉਂਦੇ ਰਹੇ ਆ।
ਤੇ ਆਹੋ, ਜਿੰਨਾ ਕੁ ਹੁੰਦਾ ਰਿਹਾ ਵਾ।
ਜਿੰਨੀਆਂ ਕੁ ਸਟੋਰੀਆਂ 'ਚ ਜਿੰਨੇ ਪੂਰੇ ਸਾਡੇ ਕਿਰਦਾਰ, ਜਿਹੜੇ ਪੂਰੇ ਕਿਰਦਾਰ ਸਾਡੇ ਕੋਲ ਨਹੀਂ ਸੀ ਤਾਂ ਕਰਕੇ। ਤੇ ਹੁਣ ਆਪਾਂ ਨਵੀਂ ਵੀਡੀਓ ਤੁਹਾਡੇ ਵਾਸਤੇ ਛੇਤੀ ਲੈ ਕੇ ਆਵਾਂਗੇ ਤੇ ਵੱਧ ਤੋਂ ਵੱਧ ਪਿਆਰ ਦਿਓ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਇਹ ਆ ਕਿ ਭੈਣ ਭਰਾ ਸਾਰੇ ਸਾਨੂੰ ਬਹੁਤ ਪਿਆਰ ਕਰਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਕੁਛ ਸਟੋਰੀਆਂ ਦੇ ਕਰਕੇ ਅੱਗਾ ਪਿੱਛਾ ਜਿਹਾ ਹੋ ਗਿਆ, ਕੁਛ ਨਵੀਂ ਟੀਮ ਲੈ ਲਈ ਆਪਾਂ ਵਿੱਚ ਥੋੜ੍ਹੀ ਬਹੁਤੀ, ਉਹਦੇ ਕਰਕੇ ਵੀ ਸ਼ਾਇਦ ਹੋ ਸਕਦਾ ਵਾ ਕਿ ਥੋੜ੍ਹਾ ਬਹੁਤਾ ਭੈਣ ਭਰਾਵਾਂ
ਜ਼ਿਆਦਾ ਪ੍ਰੋਬਲਮ ਇਹਦੇ ਕਰਕੇ ਵੀ ਬੱਚੇ ਦਾ ਕਰਕੇ, ਠੰਡ ਵਾ ਵੀ ਜ਼ਿਆਦਾ ਵੀ ਨਵੇਂ ਵਾਧਾ ਘਾਟਾ ਹੋ ਗਿਆ ਤੇ ਫਿਰ ਔਖਾ।
ਹਾਂ, ਉਹ ਪਸੰਦ ਨਹੀਂ ਆਏ। ਹਾਂਜੀ। ਹਾਂਜੀ, ਉਹਨਾਂ ਦੇ ਬੱਚੇ ਕਰਕੇ ਸਿਰਫ, ਗੁਰਫਤਿਹ ਦੇ ਕਰਕੇ ਸਿਰਫ ਅਸੀਂ ਜਿਹੜੀਆਂ ਵੀਡੀਓ ਵਾ ਉਹਨਾਂ ਨਾਲ ਬਣਾਉਣੀਆਂ ਬੰਦ ਕੀਤੀਆਂ ਸੀਗੀਆਂ।
ਬਿਲਕੁਲ ਜੀ, ਬਿਲਕੁਲ।
ਕਿ ਚਲੋ ਕੋਈ ਨਹੀਂ, ਪਹਿਲਾਂ ਇਹਨੂੰ ਤੁਸੀਂ ਵੇਖੋ ਵੀਡੀਓ ਦਾ ਕੀ, ਵੀਡੀਓ ਫਿਰ ਬਾਅਦ ਚ ਬਣਾ ਲਾਂਗੇ। ਤੇ ਪਰ ਅਸੀਂ ਵੀਡੀਓ ਬਣਾਉਣੀਆਂ ਛੱਡੀਆਂ ਨਹੀਂ ਸੀ, ਫਿਰ ਵੀ ਕੁਛ ਨਾ ਕੁਛ, ਕੁਛ ਨਾ ਕੁਛ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੇ ਆ, ਹਨਾ।
ਉਹ ਆਹੋ, ਜਿੰਨਾ ਕੁ ਸਰਦਾ ਬੰਦਾ।
ਜਿੰਨੀ ਵੀ ਕੋਸ਼ਿਸ਼ ਸਾਡੇ ਕੋਲ ਹੋਈ, ਆਪਾਂ ਬੰਦ ਨਹੀਂ ਕੀਤੀਆਂ, ਅਸੀਂ ਮਤਲਬ ਕਰਦੇ ਰਹੇ ਆ।
ਬਿਲਕੁਲ ਜੀ, ਹਾਂਜੀ।
ਤੇ ਬਾਕੀ ਇਹ ਆ ਕਿ ਆਉਣ ਵਾਲੀ ਨਿਊ ਸੀਰੀਜ਼ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦਿਓ। ਤੇ ਇਹ ਆ ਕਿ ਪਿਆਰ ਤੇ ਬਹੁਤ ਜ਼ਿਆਦਾ ਕਰਦੇ ਸਾਰੇ ਭੈਣ ਭਰਾ, ਪਰ ਵਿੱਚੋਂ ਜਦੋਂ ਕੋਈ ਸਟੋਰੀ ਨਹੀਂ ਵੀ ਚੰਗੀ ਲੱਗਦੀ ਕਈਆਂ ਨੂੰ, ਇਹ ਕਿਹੜੀ ਗੱਲ ਆ, ਹਨਾ?
ਹਾਂਜੀ, ਬਿਲਕੁਲ।
ਜ਼ਰੂਰੀ ਥੋੜ੍ਹਾ ਉਹਨਾਂ ਨੂੰ ਹਰ ਸਟੋਰੀ ਜਿਹੜੀ ਪਸੰਦ ਆਉਣੀ ਆਉਣੀ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਕੋਈ ਸਟੋਰੀ ਨਹੀਂ ਵੀ ਚੰਗੀ ਲੱਗਦੀ, ਚਲੋ ਕੋਈ ਨਹੀਂ, ਪਰ ਤੁਸੀਂ ਸੁਝਾਅ ਜ਼ਰੂਰ ਦਿਆ ਕਰੋ ਕਿ ਕਿੱਦਾਂ ਦੀ ਸਟੋਰੀ ਲੈ ਕੇ ਆਈਏ।
ਤੇ ਦੱਸਿਆ ਕਰੋ ਸਾਰੇ ਭੈਣ ਭਰਾ, ਹਨਾ।
ਬਿਲਕੁਲ ਜੀ।
ਹਾਂ।
ਆੜਾ ਟਾਈਮ ਹੀ ਮਸਾਂ ਗੰਢ ਤੋਪਾ ਕੀਤਾ ਅੱਗੇ।
ਸਹੀ ਗੱਲ ਆ, ਪਰ ਹੁਣ ਦਿਨ ਵਧੀਆ ਹੋ ਗਏ, ਹੁਣ ਹਾਂ।
ਦਿਨ ਵਧੀਆ ਹੋ ਗਏ ਆ। ਤੇ ਸਾਰੇ ਟੀਮ ਆਇਆ ਕਰੂਗੀ ਉੱਥੇ ਤੇ ਚਲੋ ਇਹ ਆ ਵੀ ਫਿਰ ਤੇ।
ਤੇ ਹੁਣ ਸਾਡੀ ਭੂਆ ਜੀ ਵੀ ਆ ਚੱਲੇ ਆ ਲਖਨਊ ਵਾਲੇ।
ਹਾਂਜੀ, ਹਾਂਜੀ।
ਜਿਨ੍ਹਾਂ ਨੂੰ ਤੁਸੀਂ ਅੱਗੇ ਬਹੁਤ ਪਸੰਦ ਕੀਤਾ ਸੀਗਾ।
ਹਾਂਜੀ, 15 ਤਰੀਕ ਨੂੰ ਆਉਣਾ?
ਗਰੀਬ ਭਰਾ ਦੀ ਰੱਖੜੀ ਹੈ।
15 ਤਰੀਕ ਨੂੰ ਆਉਣਾ?
ਉਹਨਾਂ ਨੇ ਆ ਜਾਣਾ 16 ਤਰੀਕ ਨੂੰ।
16 ਨੂੰ?
16 ਨੂੰ ਆ ਜਾਣਾ ਤੇ ਫਿਰ ਸਾਡੀ ਵੀਡੀਓ ਜਿਹੜੀ, ਫਿਰ ਸਾਡੀ ਵੀਡੀਓ ਵਿੱਚ ਸਾਡੇ ਨਾਲ ਕੰਮ ਕਰਨਗੇ। ਤੇ ਤੁਸੀਂ ਸਾਰਿਆਂ ਨੇ ਉਹਨਾਂ ਨੂੰ ਬਹੁਤ ਪਸੰਦ ਕੀਤਾ ਸੀਗਾ।
ਬਿਲਕੁਲ ਜੀ, ਬਿਲਕੁਲ।
ਤੇ ਆਪਾਂ ਦੁਬਾਰਾ ਤੋਂ ਉਹਨਾਂ ਨੂੰ ਫੇਰ ਵਿੱਚ ਲੈਣਾ ਵੀਡੀਓ ਦੇ। ਤੇ ਹੋਰ ਸਾਰੇ ਭੈਣ ਭਰਾ ਦੱਸੋ, ਸਾਰੇ ਜਣੇ ਕਿੱਦਾਂ ਜੇ? ਤੇ ਚਲੋ ਕਮੈਂਟ ਕਰਿਆ ਕਰੋ ਸਾਰੇ ਜਣੇ ਜ਼ਰੂਰ।
ਫਰੂਟ ਵੀ ਸਾਡਾ ਮੁੱਕ ਗਿਆ ਜੀ ਇੱਕ ਬੂਟੇ ਦਾ, ਤੇ ਇੱਕ ਤੇ ਜੇ ਹੈਗਾ ਰੌਣਕ ਥੋੜ੍ਹੀ ਬਹੁਤੀ।
ਫਰੂਟ ਤੇ ਹੈਗਾ। ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਸਾਡਾ ਸਾਰਾ ਸਿਆਲ ਨਾ ਤੇ ਧਨੀਆ ਹੋਇਆ ਨਾ ਪਾਲਕ ਹੋਈ। ਬੀਜ ਆਪਾਂ ਦਿੱਤੀ ਸੀ ਪਰ ਹੋਈ ਨਹੀਂ, ਪਤਾ ਨਹੀਂ ਕੀ ਹੋਇਆ ਵੀ ਕਿਉਂ ਨਹੀਂ ਹੋਈ। ਤੇ ਪਰ ਹੁਣ ਆਹ ਵਿਖਾਈਂ ਉਹਦੇ, ਧਨੀਆ ਵੇਖੋ, ਇਧਰ ਪਾਲਕ ਵੇਖੋ।
ਸਹੀ ਗੱਲ ਹੈ।
ਹੁਣ ਤੇ ਕਿਤੇ ਗੱਲ ਨਹੀਂ ਕਰਨ ਵਾਲੀ, ਹੁਣ ਪੂਰੀ ਮਾਲਕ ਦੀ ਕਿਰਪਾ ਹੋਈ।
ਨਹੀਂ, ਹੁਣ ਤਾਂ ਪੂਤਨਾ ਵੀ ਹੋ ਗਿਆ ਉਹ ਵੈਸੇ।
ਹੁਣ ਤੇ ਪੂਤਨਾ ਵੀ ਆਪਣੇ ਆਪ ਹੀ ਹੋ ਗਿਆ ਹੁਣ ਸਾਰਾ ਕੁਛ।
ਬਿਲਕੁਲ, ਬਿਲਕੁਲ।
ਸਾਰਾ ਟਾਈਮ ਨਿਕਲ ਕੇ ਤੇ ਹੁਣ ਸਾਡੀਆਂ ਚੀਜ਼ਾਂ।
ਯਾਰ, ਲਸਣ ਵੀ ਲੱਗਾ।
ਲਸਣ ਵੇਖੋ ਸਾਡਾ।
ਤੇ ਚੱਲ ਇਹ ਆ ਵੀ ਟਾਈਮ ਪਾਸ ਹੋ ਜਾਣਾ ਇਹਦੇ ਸਾਡਾ ਨਿਕਲ
ਤੇ ਕਮੈਂਟ ਕਰਕੇ ਦੱਸਿਓ ਵੀ ਸਾਡਾ ਧਨੀਆ, ਤੁਹਾਡੇ ਪਾਲਕ ਹੁਣ ਤੁਹਾਨੂੰ ਕਿੱਦਾਂ ਦੀ ਲੱਗੀ ਸਾਰਿਆਂ ਨੂੰ। ਸਾਰਾ ਸਿਆਲ ਲੰਘ ਗਿਆ ਤੇ ਹੁਣ ਹੋਈਆਂ ਦੋਵੇਂ ਚੀਜ਼ਾਂ ਇਹ।
ਹਾਂਜੀ, ਹਾਂਜੀ।
ਤੇ ਬਾਕੀ ਸਾਨੂੰ ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਲੋੜ ਆ ਤੇ ਵੱਧ ਤੋਂ ਵੱਧ ਪਿਆਰ ਦਿਓ। ਹਾਂ। ਤੇ ਬਾਕੀ ਇਹ ਕਿ ਤੁਸੀਂ ਕਮੈਂਟਾਂ ਵਿੱਚ ਇਹ ਜ਼ਰੂਰ ਦੱਸਿਓ ਕਿ ਤੁਹਾਡੇ ਵਾਸਤੇ ਕਿੱਦਾਂ ਦੀ ਸਟੋਰੀ ਲੈ ਕੇ ਆਈਏ। ਤੇ ਉਹਦੇ ਨਾਲ ਮਤਲਬ ਤੁਹਾਡੇ ਦੱਸਣ ਦੇ ਨਾਲ ਸਾਨੂੰ ਆਈਡੀਆ ਮਿਲ ਜੂਗਾ, ਅਸੀਂ ਫਿਰ ਉਸੇ ਚੀਜ਼ ਤੇ ਵੀਡੀਓ ਬਣਾਵਾਂਗੇ ਆਪਣੀ। ਬਿਲਕੁਲ। ਤੇ ਜੇ ਕਿਸੇ ਭੈਣ ਭਰਾ ਦੀ ਸਟੋਰੀ ਹੈਗੀ ਆ ਕੋਈ, ਤੇ ਉਹ ਸਾਨੂੰ ਸਟੋਰੀ ਵੀ ਸੈਂਡ ਕਰ ਸਕਦਾ, ਅਸੀਂ ਆਪਣਾ ਨੰਬਰ ਦੇ ਦਾਂਗੇ। ਹਾਂਜੀ। ਤੁਸੀਂ ਕਮੈਂਟ ਕਰਿਓ, ਆਪਣਾ ਨੰਬਰ ਦੇਵਾਂਗੇ ਤੇ ਤੁਸੀਂ ਆਪਣੀ ਸਟੋਰੀ ਵੀ ਸਾਰੀ ਸਾਨੂੰ ਦੱਸ ਸਕਦੇ ਜੇ।
ਬਿਲਕੁਲ, ਬਿਲਕੁਲ।
ਅਸੀਂ ਤੁਹਾਡੀ ਸਟੋਰੀ ਵੀ ਬਣਾਵਾਂਗੇ, ਹਨਾ। ਤੇ ਹੋਰ ਬਾਕੀ ਸਾਰੇ ਭੈਣ ਭਰਾ ਜੀਂਦੇ ਵਸਦੇ ਰਹੋ, ਪਰਮਾਤਮਾ ਤੁਹਾਡੀਆਂ ਲੰਮੀਆਂ ਉਮਰਾਂ ਕਰੇ, ਤੁਹਾਨੂੰ ਤਰੱਕੀਆਂ ਬਖਸ਼ੇ। ਤੇ ਅੱਜ ਤੁਹਾਡੇ ਨਾਲ ਬਸ ਇਹੀ ਸ਼ੇਅਰ ਕਰਨਾ ਸੀਗਾ ਕਿ ਪ੍ਰਭ ਹੋਣੀ ਤਾਂ ਨਹੀਂ ਆਉਣ ਡੇ ਬੱਚੇ ਛੋਟੇ ਦੇ ਕਰਕੇ। ਤੇ ਪਰ ਹੁਣ ਨੈਕਸਟ ਵੀਡੀਓ ਸਾਡੇ ਨਾਲ ਹੋਣਗੇ ਵੀਡੀਓ ਵਿੱਚ। ਤੇ ਬਾਕੀ ਸਾਨੂੰ ਵੀ ਇਸ ਗੱਲ ਦਾ ਪਤਾ ਵਾ ਵੀ ਜਦੋਂ ਸਾਰੇ ਇਕੱਠੇ ਬਣਾਉਂਦੇ ਹੋਈਏ, ਇੱਕ ਅੱਧਾ ਵਿੱਚੋਂ ਗਾਇਬ ਹੋ ਜੇ ਤੇ ਉਹ ਫਿਰ ਉਹਦੀ ਘਾਟ ਜਿਹੀ ਰਹਿੰਦੀ ਆ, ਹਨਾ। ਤੇ
ਕਮੀ ਤਾਂ ਨਹੀਂ ਬੰਦੇ ਦੀ ਹੁੰਦੀ ਪੂਰੀ, ਪਰ ਇਹ ਆ ਵੀ ਚਲੋ ਫਿਰ ਮਾੜਾ ਮੋਟਾ ਟਾਈਮ ਪਾਸ ਤੇ ਕਰਨਾ ਪੈਂਦਾ, ਹਨਾ।
ਬੱਚਾ ਜ਼ਿਆਦਾ ਜ਼ਰੂਰੀ ਹੈ, ਹੁਣ ਉਹਦੇ ਵੱਲ ਹੀ ਵੇਖਣਾ ਪੈਣਾ ਸੀਗਾ।
ਅਜੇ ਨਿੱਕਾ ਨਾ ਬਹੁਤ।
ਛੋਟਾ ਆ ਅਜੇ। ਹੁਣ ਉਹਨੇ ਸਾਲ ਦਾ ਹੋ ਜਾਣਾ ਤੇ ਦਿਨ ਵਧੀਆ ਹੋ ਗਏ ਆ, ਤੇ ਚਲੋ ਕੋਈ ਨਹੀਂ, ਹੁਣ ਅਸੀਂ ਬਣਾਵਾਂਗੇ ਫਿਰ ਇਕੱਠੇ ਵੀਡੀਓ। ਠੀਕ ਆ ਨਾ?
ਬਿਲਕੁਲ ਜੀ, ਬਿਲਕੁਲ।
ਹਾਂ, ਤੇ
ਉਹਦੇ ਸੰਤਰੇ ਵਿਖਾ ਲੈ ਇੱਕ ਵਾਰੀ। ਉਹ ਵੇਖੋ, ਇਹ ਹੈਗਾ ਮਾਲ ਅਜੇ ਥੋੜ੍ਹਾ ਬਹੁਤ ਅੜਿਆ।
ਤੇ ਚੱਲੀਏ ਫਿਰ, ਆਪਾਂ ਵੀ ਸ਼ਹਿਰ ਜਾਣਾ, ਸ਼ਾਪਿੰਗ ਕਰਨੀ ਥੋੜੀ ਜਿਹੀ।
ਬਿਲਕੁਲ ਜੀ, ਬਿਲਕੁਲ।
ਤਾਂ ਆਪਾਂ ਵੀ ਚੱਲੇ ਸੀਗੇ ਤੇ ਮੈਂ ਕਿਹਾ ਵੀ ਪਹਿਲਾਂ ਥੋੜਾ ਜਿਹਾ ਵਲੌਗ ਬਣਾਈਏ, ਦੱਸੀਏ ਆਪਣੇ ਭੈਣ ਭਰਾਵਾਂ ਨੂੰ ਵੀ ਹੁਣ ਸਾਡੀ ਟੀਮ ਜਿਹੜੀ ਇਕੱਠੀ ਹੋ ਚੱਲੀ ਆ ਤੇ ਅਸੀਂ ਫੇਰ ਦੁਬਾਰਾ ਤੋਂ ਲੱਗੇ ਆ ਫੇਰ ਆਪਣਾ ਸ਼ੁਰੂ ਤੋਂ ਕੰਮ ਕਰਨ, ਤੇ ਸਾਰੇ ਜਣੇ ਵੱਧ ਤੋਂ ਵੱਧ ਪਿਆਰ ਦਿਓ ਤੇ
ਹਾਂਜੀ ਹਾਂਜੀ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਹਾਂ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਇਹ ਆ ਕਿ ਕਮੈਂਟ ਕਰਕੇ ਤੇ ਸਟੋਰੀ ਜ਼ਰੂਰ ਦੱਸਿਓ, ਥੋੜਾ ਬਹੁਤਾ ਆਈਡੀਆ ਜ਼ਰੂਰ ਦਿਓ ਸਾਨੂੰ ਕਿ ਕਿੱਦਾਂ ਦੀ ਹੈ, ਹਨਾ।
ਆਹੋ, ਇਹ ਹੈ ਵੀ ਉਸ ਹਿਸਾਬ ਨਾਲ ਬੰਦਾ ਤੁਰ ਪੈਂਦਾ ਮੁੜ ਕੇ, ਹਨਾ।
ਹਾਂਜੀ, ਬਾਕੀ ਮਨਜਿੰਦਰ ਹੋਣਾ ਨੂੰ ਪੁੱਛ ਲਓ ਵੀ ਕੁਛ ਕਹਿਣਾ ਚਾਹੁੰਦੇ ਆ ਤੇ।
ਉਹ ਨਹੀਂ ਵੀ ਅਸੀਂ ਤੇ ਕਹਿੰਦੇ ਆ ਵੀ ਬੇਨਤੀ ਤੇ ਇਹੋ ਹੀ ਆ ਵੀ ਤੁਹਾਨੂੰ ਸਾਡੇ ਦੋਵਾਂ 'ਚ ਵਧੀਆ ਕਿਹੜਾ ਲੱਗਦਾ?
ਆ ਵੇਖ ਲਓ, ਇਹਨਾਂ ਨੂੰ ਇਸ ਗੱਲ ਦਾ ਪਤਾ ਵਾ ਵੀ ਸਾਰੇ ਕਮੈਂਟ ਜਿਹੜੇ ਇਹਨਾਂ ਦੇ ਵਧੀਆ ਹੁੰਦੇ ਆ ਤੇ ਮੇਰੇ ਸਾਰੇ ਬੈਡ ਕਮੈਂਟ ਹੁੰਦੇ, ਕਿਉਂਕਿ ਮੇਰੇ ਰੋਲ ਉਹੋ ਜਿਹੇ ਹੁੰਦੇ ਆ, ਮੇਰਾ ਨੈਗੇਟਿਵ ਹੁੰਦਾ ਵਾ ਤੇ ਮੇਰੇ ਜਿਹੜੇ ਕਮੈਂਟ ਸਾਰੇ ਉਦਾਂ ਦੇ ਆਉਣੇ ਹੁੰਦੇ ਆ।
ਰੋਲ ਨੈਗੇਟਿਵ ਹੁੰਦਾ ਨਾ ਤੁਹਾਡਾ। ਪਾਪਾ ਦਾ ਪੋਜ਼ਿਟਿਵ ਹੁੰਦਾ।
ਚਲੋ ਕੋਈ ਨਹੀਂ, ਜਿਹਨੇ ਨੈਗੇਟਿਵ ਰੋਲ ਕਰਨਾ ਉਹਨੂੰ ਕਮੈਂਟ ਵੀ ਤਾਂ ਨੈਗੇਟਿਵ ਆਉਣੇ ਹੀ ਆਉਣੇ ਆ,
ਉਹ ਨਹੀਂ ਜੀ ਨਹੀਂ,
ਹਾਂਜੀ।
ਇਹਦੇ ਵਿੱਚ ਕਿਹੜੀ ਗੱਲ ਆ।
ਨਾਲੇ ਇਹ ਆ ਵੀ ਚਲੋ ਹੈਂ, ਨਹੀਂ ਗੁੱਸਾ, ਨਾਲੇ ਗੁੱਸੇ ਕਰਨ ਦੀ ਗੱਲ ਹੀ ਕੋਈ ਨਹੀਂ ਗੀ।
ਤੇ ਨਾ ਮੈਂ ਗੁੱਸਾ ਕਰਨੀ ਆ, ਮੈਂ ਗੁੱਸਾ ਵੀ ਨਹੀਂ ਕਰਦੀ। ਤੁਸੀਂ ਤਾਂ ਖੁਸ਼ ਜੇ ਵੀ ਮੈਨੂੰ ਕਿਸੇ ਨੇ ਕਦੀ ਮਾੜਾ ਨਹੀਂ ਕਿਹਾ, ਸਾਰੇ ਕਹਿੰਦੇ ਮਨਜਿੰਦਰ
ਹੂੰ।
ਨਹੀਂ, ਕਈ ਯਾਰ ਵੀਡੀਓ ਆ ਵੀ ਆਪਣੀ ਵੇਖ ਲਈ ਆ ਨਾ, ਸਾਨੂੰ ਆਪਣੇ ਆਪ ਤੋਂ ਗੁੱਸਾ ਆਈ ਜਾਂਦਾ ਆ, ਕੀ ਕਰਦੇ।
ਭਾਜੀ ਬਹੁਤ ਵਧੀਆ। ਹਾਂ, ਪਰ ਮਨਜਿੰਦਰ ਉਹਨਾਂ ਨੂੰ ਨਾ ਬੜੀ ਖੁਸ਼ੀ ਹੁੰਦੀ ਆ ਇਸ ਚੀਜ਼ ਦੀ ਕਿ ਮੈਨੂੰ ਸਾਰੇ ਬੜਾ ਪਸੰਦ ਕਰਦੇ, ਸਾਰੇ ਕਹਿੰਦੇ ਮਨਜਿੰਦਰ ਭਾਜੀ ਬਹੁਤ ਵਧੀਆ ਵਾ, ਇਹਨਾਂ ਦੀ ਨੇਚਰ ਬੜੀ ਵਧੀਆ ਵਾ। ਤੇ ਵੈਸੇ ਸੱਚੀ ਗੱਲ ਦੱਸਾਂ, ਇਹ ਹੈ ਹੀ ਬੜੇ ਵਧੀਆ ਵਾ, ਨੇਚਰ ਵਾਕਿਆ ਹੀ ਇਹਨਾਂ ਦੀ ਬਹੁਤ ਵਧੀਆ ਵਾ।
ਹੈਂ।
ਤੇ ਪਰ ਮੈਂ ਵੀ ਮਾੜੀ ਨੀ ਗੀ, ਮੇਰਾ ਸਿਰਫ ਇਹ ਆ ਕਿ ਮੈਨੂੰ ਰੋਲ ਨੈਗੇਟਿਵ ਮਿਲ ਜਾਂਦੇ ਆ।
ਹੂੰ। ਨਹੀਂ, ਤੁਸੀਂ ਮੇਰੇ ਨਾਲੋਂ ਚੰਗੇ ਜੀ, ਸਿੱਧੀ ਜਿਹੜੀ ਗੱਲ ਆ। ਹੈਂ।
ਚੰਗੀ ਦਾ ਤੇ ਮੈਨੂੰ ਪਤਾ ਨਹੀਂ, ਪਰ ਇਹ ਆ ਕਿ ਹੁਣ ਮਾਨਪੁਰ ਟੀਵੀ ਉਹ ਵੀ ਉੱਥੇ ਵੀ ਮੈਂ ਜਦੋਂ ਮਤਲਬ ਵੀਡੀਓ 'ਚ ਕੰਮ, ਉੱਥੇ ਵੀ ਸਾਰੇ ਮੇਰੇ ਨੈਗੇਟਿਵ ਰੋਲ ਹੁੰਦੇ ਆ ਤੇ ਇਸੇ ਕਰਕੇ ਮੈਂ ਨੈਗੇਟਿਵ ਹੀ ਹੋ ਗਈ ਆ ਹੁਣ।
ਹੂੰ। ਵੇਖੋ ਜੀ, 20 ਸਾਲ ਹੋ ਗਿਆ ਵਿਆਹ ਨੂੰ, 20 ਹੋ ਗਏ ਨਾ।
ਵੀ ਹੋ ਗਏ।
ਤੇ ਚਲੋ ਥੋੜਾ ਬਹੁਤਾ ਲੜਾਈ ਝਗੜਾ ਵੀ ਚੱਲਦਾ ਹੀ ਰਹਿੰਦਾ, ਏਡੀ ਗੱਲ ਨਹੀਂ ਗੀ।
ਨਹੀਂ, ਨੋਕ ਝੋਕ ਚੱਲਦੀ ਆ ਸਾਰੇ,
ਹਾਂ,
ਨਹੀਂ ਨਹੀਂ, ਇੰਨੀ ਤਾਂ ਕਾਰਵਾਈ ਹਰ ਪਾਸੇ ਪੈਂਦੀ ਪੈਂਦੀ ਆ।
ਪਰ ਇਹ ਆ ਵੀ ਕਦੇ ਐਡਾ ਮੇਜਰ ਕੰਮ ਨਹੀਂ ਕਦੀ ਹੋਇਆ।
ਮੇਜਰ ਨਹੀਂ ਹੋਇਆ।
ਆ
ਚਲੋ ਇਸ
ਤੇ ਚਲੋ ਏਦਾਂ ਹੀ
ਨਹੀਂ ਚਲੋ।
ਤਰ੍ਹਾਂ ਹੀ ਆ, ਦੱਸਾਂ ਗੱਲ ਕੀ ਹੁੰਦੀ ਆ।
ਹੱਸਦੇ ਖੇਡਦੇ ਲੜਦੇ ਝਗੜਦੇ 20 ਸਾਲ ਲੰਘ ਗਏ ਆ।
ਨਹੀਂ, ਜਿੱਥੇ ਪਿਆਰ ਆ ਉੱਥੇ ਲੜਾਈ ਹੁੰਦੀ ਹੁੰਦੀ ਐ, ਐਡੀ ਨੀ
ਨਾਲੇ
ਲੜਾਈ ਜ਼ਰੂਰੀ ਆ, ਜੇ ਲੜਾਈ ਨਾ ਨਾ ਹੋਵੇ ਨਜ਼ਰ ਲੱਗ ਜਾਂਦੀ ਪਤਾ।
ਕੋਈ ਗੱਲ।
ਬਿਲਕੁਲ ਬਿਲਕੁਲ।
ਹਾਂ।
ਆਹੋ, ਲੜਾਈ ਵੀ ਜਿਹੜੀ ਹੈ।
ਨਾਲੇ ਚਲੋ ਸਾਰੇ ਇੱਕ ਘਰ ਦੇ ਹਿੱਸੇ ਆ ਤੇ ਪਰ ਇਹ
ਸਹੀ ਗੱਲ ਆ।
ਹੁਣ ਮੈਂ ਤੇ ਸੈਰਸ ਵਾਂ, ਕਿੱਡੇ ਵੱਡੇ ਅਸੀਂ, ਅਜੇ ਤੱਕ ਲੜਦੇ ਰਹਿੰਦੇ
ਆ ਵੀ ਹੈਂ,
ਇਹ ਵੀ ਲੜ ਪੈਂਦੇ ਦੋਵੇਂ
ਆ।
ਇਹ ਵੀ ਬਹੁਤ ਲੜਦੇ ਆ।
ਭਰਾ, ਭੈਣ ਭਰਾ ਵੀ ਲੜਦੇ, ਭੈਣਾਂ ਭੈਣਾਂ ਵੀ ਲੜਦੀਆਂ, ਭਰਾ ਭਰਾ, ਜਦੋਂ ਮਤਲਬ ਵਿਆਹੇ ਜਾਂਦੇ ਹੋਏ ਚੀਜ਼ਾਂ ਜਿਹੜੀਆਂ ਬਾਅਦ ਵਿੱਚ ਹਨਾ ਚੰਗੀਆਂ ਲੱਗਦੀਆਂ ਵਾ, ਜਦੋਂ ਥੋੜਾ ਜਿਹਾ ਬੰਦਾ ਦੂਰ ਹੁੰਦਾ
ਹਾਂ। ਨਹੀਂ,
ਨਹੀਂ, ਲੜਾਈ ਦਾ ਸਾਡੇ ਘਰ ਟਾਈਮ
ਵਾ।
ਬਾਅਦ ਚ ਨਾ,
ਆ, ਸਵੇਰੇ ਪਹਿਲਾਂ ਇਹ ਦੋਵੇਂ ਲੜਦੇ ਆ।
ਬਾਅਦ ਚ ਇਹ ਹੁੰਦਾ ਕਿ ਕਾਸ਼ ਕਿਤੇ ਉਹ ਸਮਾਂ ਹੋਣਾ ਜੇ।
ਹਾਂ, ਉਹ
ਹਾਂ ਹੂੰ।
ਬਾਅਦ ਚ ਹੁੰਦਾ ਕਿ ਹੁਣ ਤੇ ਲੰਘ ਗਿਆ, ਉਦੋਂ ਖਿੱਚ ਚੜ੍ਹਦੀ ਹੁੰਦੀ ਸੀ ਕਿੱਦਾਂ ਦੇ ਉਦਾਂ ਵਾ। ਪਰ ਚਲੋ ਪਛਤਾਉਂਦਾ, ਹੁਣ ਸਮੇਂ ਦੇ ਹਿਸਾਬ ਨਾਲ ਤੁਰਨਾ ਪੈਂਦਾ ਅੱਗੇ।
ਬਿਲਕੁਲ ਜੀ ਬਿਲਕੁਲ।
ਸਹੀ ਗੱਲ, ਸਹੀ ਗੱਲ ਆ।
ਨਾਲੇ ਚਲੋ ਜਦੋਂ ਘਰ 'ਚ ਫੈਮਿਲੀ ਸਾਰੇ ਜਣੇ ਇਕੱਠੇ ਵਧੀਆ ਰਹਿੰਦੇ ਆ ਨਾ, ਇੱਕ ਦੂਜੇ ਨਾਲ ਕੰਮ ਦਾ ਵੀ ਹੱਥ ਵਟਾਇਆ ਕਰੋ।
ਨਹੀਂ, ਆ ਹੋਣੀ ਹੁਣ ਵਾ।
ਮੈਂ ਤੁਹਾਨੂੰ ਇਹ ਗੱਲ ਕਹਿਣਾ, ਸਭ ਤੋਂ ਵੱਡੀ ਬੇਨਤੀ ਇਹੋ ਹੀ ਆ ਵੀ ਇੱਕ ਅੱਧੇ ਬੰਦੇ ਦੇ ਹੱਥ ਨਹੀਂ ਕੰਮ ਪਿਆ ਹੁੰਦਾ।
ਹਾਂਜੀ।
ਮੈਂ ਜੀਵਨ ਨੂੰ ਪੁੱਛ ਲਓ, ਬਥੇਰਾ ਕੰਮ ਕਰੀਦਾ ਉਤਲਾ ਪੁਤਲਾ ਜੋ ਵੀ ਹੁੰਦਾ ਵਾ।
ਹਾਂਜੀ।
ਨਹੀਂ ਨਹੀਂ, ਹੁਣ ਅਸੀਂ ਸਵੇਰੇ ਦੋਵਾਂ ਨੂੰ ਸਾਨੂੰ ਪਤਾ ਹੁੰਦਾ ਵੀ ਹੁਣ ਸਾਡਾ ਅਸੀਂ ਕੰਮ ਕਰਨਾ ਆਪਣਾ ਹਨਾ।
ਹਾਂਜੀ ਹਾਂਜੀ।
ਵੀਡੀਓ ਬਣਾਉਣ ਉਧਰ ਵੀ ਜਾਂਦੇ ਆ ਅਸੀਂ, ਮਾਨਪੁਰ ਟੀਵੀ ਤੇ ਵੀ ਜਾਂਦੇ ਆ।
ਤੇ ਜੇ ਇੱਕ ਦੂਜੇ ਦੇ ਮੂੰਹ ਵੱਲ ਵਹਿੰਦੇ ਰਹੀਏ ਵੀ ਉਹ ਕਰੇ ਉਹ ਕਰੇ, ਤੇ ਫਿਰ ਤੇ ਸਾਰਾ ਟਾਈਮ ਇੱਥੇ ਲੰਘ ਜੇ।
ਤੇ ਹਾਂ, ਤੇ ਸਵੇਰੇ, ਹਾਂ, ਸਵੇਰੇ ਉਹਦੇ ਨੇ ਵੀ ਸਕੂਲ ਜਾਣਾ ਹੁੰਦਾ ਵਾ, ਬਾਕੀ ਬੱਚਿਆਂ ਦਾ ਮਤਲਬ ਰੋਟੀ ਪਾਣੀ ਬਣਾਉਣਾ ਹੁੰਦਾ ਸਾਰਾ, ਤੇ ਇਹਨਾਂ ਨੇ ਮੇਰੇ ਨਾਲ ਪੂਰੀ ਹੈਲਪ ਕਰਨੀ ਹੁੰਦੀ ਆ ਵੀ ਚਲੋ ਦੋਵੇਂ ਇਕੱਠੇ ਜਾਂਦੇ ਆ ਤੇ ਕਰਕੇ ਆਪਣਾ ਕੰਮ ਤੇ ਫੇਰ ਚੱਲੀਏ।
ਤੇ ਇਹੀ ਆ ਵੀ ਚਲੋ ਜਿੰਨਾ ਕੁ ਇੱਕ ਦੂਜੇ ਦਾ। ਹਾਂਜੀ ਹਾਂਜੀ। ਨਾਲੇ ਜੀਵਨ ਗੱਲ ਇੱਕ ਸਭ ਤੋਂ ਮੇਨ ਵੀ ਘਰ ਦੇ ਕੰਮ 'ਚ ਕੋਈ ਮਿਹਣਾ ਨਹੀਂ, ਠੀਕ ਨੀ?
ਹੂੰ ਹੂੰ।
ਆਹੋ, ਆਪਣੇ ਘਰ ਜੋ ਬੰਦਾ ਮਰਜ਼ੀ ਕਰੇ ਹਨਾ, ਤੇ ਕੋਈ ਗੱਲ ਵੀ ਨਹੀਂ।
ਨਹੀਂ, ਇਹਦੇ ਵਿੱਚ ਕਈ ਕਈ ਪਤਾ ਕੀ ਗੱਲ ਕਈਆਂ ਚ ਹੁੰਦੀ ਜਿੱਦਾਂ ਮਤਲਬ ਬੰਦੇ ਆ ਨਾ, ਉਹ ਇਹ ਸੋਚ ਲੈਂਦੇ ਵੀ ਹਾਂ ਮੈਂ ਜਨਾਨੀਆਂ ਵਾਲੇ ਕੰਮ ਕਰਾਂ, ਮੈਨੂੰ ਚੰਗੇ ਲੱਗਦੇ ਇਦਾਂ ਦੇ ਕੰਮ, ਪਰ ਨਹੀਂ, ਇਦਾਂ ਦੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਆਹ
ਜਨਾਨੀ ਹੋਵੇ ਜਾਂ ਬੰਦਾ ਹੋਵੇ, ਕੋਈ ਫਰਕ ਨਹੀਂ ਅੱਜ ਕੱਲ੍ਹ ਹੈਗਾ, ਕਿਉਂਕਿ
ਮੈਨੂੰ ਤੇ ਨਾਲੇ ਤੜਕੇ ਛੜਕੇ ਲਾਉਣ ਦੀ ਬੜੇ ਚਿਰ ਦੀ ਜਾਚ ਆ ਵੀ ਬਾਹਰ ਆ ਵੀ ਸਾਰੇ ਕੰਮ ਕਰਦਾ ਰਿਹਾ।
ਇਹ ਦੁਬਈ ਰਹੇ ਆ ਨਾ, ਕਿੰਨੇ ਸਾਲ ਰਹੇ ਮਨਜਿੰਦਰ?
ਦਾ।
10 ਸਾਲ ਦੁਬਈ ਰਹੇ, ਤੇ ਉੱਥੇ ਵੀ ਤੇ ਆਪੇ ਬਣਾ ਬਣਾ ਕੇ ਖਾਧਾ ਸਾਰਾ ਕੁਛ ਇਹਨਾਂ ਨੇ।
ਬਾਅਦ ਚੋਂ ਸ਼ਿਪ ਤੇ ਲੱਗੇ ਰਹੇ।
ਹਾਂ ਸਹੀ ਗੱਲ।
ਸ਼ਿਪ ਤੇ ਚਲ ਗਏ ਮੁੜ ਕੇ।
ਹਾਂ ਚਲੋ ਉੱਥੇ ਤੇ ਚਲੋ ਕੁੱਕ ਕੱਕ ਬਣਾਉਂਦੇ ਰੋਟੀ ਰਾਟੀ।
ਆਹੋ, ਨੇਵੀ 'ਚ ਉੱਥੇ ਕੁੱਕ ਹੁੰਦਾ ਸੀ ਇਹਨਾਂ ਦੇ ਕੋਲ, ਪਰ ਇਹ ਆ ਵੀ ਚਲੋ।
ਨਹੀਂ ਫਿਰ ਵੀ ਨਾ ਉੱਥੇ ਜਿਹੜੀ ਚੀਜ਼ ਨੂੰ ਦਿਲ ਕਰਦਾ ਹੁੰਦਾ ਨਾ, ਮੈਂ ਆਪੇ ਬਣਾ ਲੈਂਦਾ ਹੁੰਦਾ ਸੀ।
ਹਾਂ,
ਹਾਂ।
ਪਰ ਹੁਣ ਤੇ ਅਸੀਂ ਆਪ ਹੀ ਆਪੇ ਬਣਾ ਬਣੂ ਲਈਦਾ।
ਨਹੀਂ ਹੁਣ ਤੇ ਬੱਚੇ ਵੀ ਸ਼ੈਫ ਹੈਗੇ ਆ ਤੇ ਇਹਨਾਂ ਦੇ ਪਾਪਾ ਵੀ, ਤੇ ਮੈਂ ਵੀ
ਨਹੀਂ ਨਹੀਂ ਠੀਕ ਆ।
ਨਹੀਂ, ਪਤਾ ਗੱਲ ਕੀ ਆ, ਇੰਨਾ ਕੁ
ਹੈਗੀ ਆ। ਹੁਣ ਜਿਹਦੇ ਕੋਲ ਜੇ ਪਤਾ ਵਾ ਵੀ ਜਿਹੜਾ ਮਰਜ਼ੀ ਤੜਕਾ ਲਾ ਕੇ ਖਾ ਸਕਦਾ ਵਾ।
ਕੰਮ ਆਉਣਾ ਚਾਹੀਦਾ,
ਹੂੰ
ਨਾਲੇ ਨਾਲੇ ਜੀਵਨ ਗੱਲ
ਬੰਦਾ ਕਿਤੇ ਵੀ ਚੱਲ ਜੇ ਮਾਰ ਨਹੀਂ ਖਾਂਦਾ।
ਹੂੰ
ਇੱਕ ਹੈਗੀ ਆ, ਸਾਨੂੰ ਹੁਣ ਗਿਆ ਵੱਧ ਘੱਟ ਘੜੀ ਲੱਗ ਜਾਂਦੀ ਆ।
ਹਾਂਜੀ।
ਹੂੰ ਹੂੰ ਹੂੰ
ਇਹ ਆ ਵੀ ਸਾਨੂੰ ਇਹ ਨਹੀਂ ਫਿਕਰ ਹੁੰਦਾ ਵੀ ਸਾਡੇ ਨਿਆਣੇ ਭੁੱਖੇ ਆ ਜਾਂ ਕੀ ਗੱਲ ਵਾ ਜਾਂ ਕੁਛ ਵੀ ਗੱਲ ਵਾ। ਇਹ ਆ ਵੀ ਆਉਂਦਿਆਂ ਨੂੰ ਇਹਨਾਂ ਨੇ ਖਾ ਪੀ ਕੇ ਤੇ ਬਸ ਠੀਕ ਠਾਕ ਬੈਠੇ ਹੁੰਦੇ ਆ।
ਹੂੰ
ਮੈਂ ਹਿਸਾਬ ਲਾਉਂਦਾ ਹੁੰਦਾ, ਕਈ ਕਹਿੰਦੇ ਆ ਰਸੋਈ 'ਚ ਚੱਲ ਜਾਂਦੇ ਨੇ ਨਿਆਣੇ, ਇਹਨੇ ਆਹ ਡੋਲ ਲੈਣਾ ਉੱਤੇ, ਆਹ ਹੋ ਜਾਣਾ, ਆਹ ਹੋ ਜਾਣਾ, ਜਿਹਨਾਂ ਦਾ ਦੱਸਣ ਪਤਾ ਥੋੜ੍ਹੀ ਲੱਗਣਾ ਕਿਸੇ ਨੂੰ।
ਨਹੀਂ ਬਿਲਕੁਲ ਸਹੀ ਗੱਲ ਆ।
ਹੂੰ, ਬਿਲਕੁਲ। ਜੇ ਬੱਚੇ ਰਸੋਈ 'ਚ ਜਾਣਗੇ, ਡੋਲਣਗੇ, ਫੇਰ ਬਣਾਉਣਗੇ ਤੇ ਫੇਰ ਹੀ ਜਾਚ ਆਊਗੀ ਹਨਾ, ਕਿਉਂਕਿ ਬੱਚੇ ਵਿਚਾਰੇ ਸਿੱਖੇ ਤੇ ਹੁੰਦੇ ਨਹੀਂ ਵੀ ਜਾ
ਫੇਰ ਹੀ ਆਊਗੀ। ਹਾਂ।
ਕਿਉਂਕਿ ਅਸੀਂ ਵੀ ਗਾਲਾਂ ਬਥੇਰੀਆਂ ਖਾਧੀਆਂ ਵਾ, ਪਰ ਇਹ ਆ ਕਿ ਗਾਲਾਂ ਖਾਧੀਆਂ ਦਾ ਮੁੱਲ ਪੈ ਗਿਆ।
ਕੇ ਗੰਦ ਵੀ ਨਾ ਪਾਉਣ ਰਸੋਈ ਵਿੱਚ ਤੇ ਫਟਾਫਟ ਏਦਾਂ ਹੀ ਕੰਮ ਕਰ ਲੈਣਾ। ਹੂੰ
ਨਹੀਂ ਬਾਕੀ ਗੱਲ ਇੱਕ ਵਾ ਉਹਦੇ,
ਹੂੰ।
ਹਾਂਜੀ।
ਹੁਣ ਇਹ ਆ ਵੀ ਅਸੀਂ ਦਿਹਾੜੀ ਡੰਗ ਅੱਗੇ ਪਿੱਛੇ ਵੀ ਚੱਲ ਜਾਈਏ, ਤੁਹਾਨੂੰ ਖਾਣ ਪੀਣ ਦੀ ਕੋਈ ਦਿੱਕਤ ਨਹੀਂ, ਕਿਉਂ
ਨਾ,
ਹਾਂ,
ਜੀਵਨ ਹਨਾ, ਸਭ
ਕਿਉਂਕਿ
ਬਿਲਕੁਲ ਬਿਲਕੁਲ।
ਕੁਝ ਬਣਾ ਲੈਂਦੇ ਆ।
ਸਮਾਨ ਸਾਰਾ ਘਰੇ ਪਿਆ ਹੁੰਦਾ, ਕਿਸੇ ਦੇ ਮੂੰਹ ਵੱਲ ਵੇਖਣ ਦੀ ਲੋੜ ਨਹੀਂ ਹੁੰਦੀ।
ਹਾਂ। ਨਾ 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 ਕੋਈ ਲੋੜ ਨਹੀਂ ਹੁੰਦੀ। ਹਾਂ।
ਬਿਲਕੁਲ ਜੀ।
ਤੇ ਨਾ ਅਸੀਂ ਬਾਹਰ ਦਾ ਖਾਂਦੇ ਜ਼ਿਆਦਾ।
ਹੂੰ, ਸਹੀ ਗੱਲ।
ਉਹਦੇ ਤੇ ਸਾਡਾ ਰੋਟੀਆਂ ਵੀ ਲਾ ਲੈਂਦਾ ਵੇਲੇ।
ਅਸੀਂ ਘਰੇ ਜੋ
ਆਹੋ ਚਲੋ ਇਹ ਚੰਗੀ ਗੱਲ ਵਾ, ਭੁੱਖਾ ਤਾਂ ਨਹੀਂ ਰਹਿਣਾ।
ਨਹੀਂ, ਜੇ ਬਾਹਰ ਅੰਦਰ ਚੱਲ ਗਏ ਬਾਅਦ 'ਚ ਫਿਰ।
ਤੇ ਲੂਣ ਵਾਲੇ ਚੌਲ ਵੀ ਬੜੇ ਸਵਾਦ ਬਣਾਉਂਦਾ ਜੇ, ਨਮਕੀਨ ਚੌਲ।
ਹੂੰ, ਸਹੀ ਗੱਲ ਆ। ਵੈਜੀਟੇਬਲ ਪਾ ਕੇ ਸਾਰੀਆਂ ਬੜੇ ਵਧੀਆ ਚੌਲ ਬਣਾ ਲੈਂਦਾ ਵਾ।
ਬਿਲਕੁਲ ਜੀ ਬਿਲਕੁਲ। ਹਾਂ ਹਾਂ। ਚਲੋ ਠੀਕ ਹੈ ਜੀਵਨ।
ਤੇ ਚੱਲੀਏ ਫਿਰ ਸ਼ਹਿਰ ਆਪਾਂ?
ਤੇ ਚਲੋ ਫਿਰ।
ਚਲੋ ਚਲੋ ਜਾ ਕੇ ਪਤਾ ਤਾਂ ਹੀ ਵੇਖੀਏ।
ਚਲੋ ਫਿਰ ਚੱਲੀਏ ਫਿਰ ਆਪਾਂ ਹਨਾ।
ਹਾਂ ਚਲੋ ਠੀਕ ਆ।
ਚਲੋ ਠੀਕ ਆ ਜੀ, ਜਿੰਦੇ ਵਸਦੇ ਰਹੋ ਸਾਰੇ ਮੇਰੇ ਭੈਣ ਭਰਾ, ਤੇ ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਪਿਆਰ ਦਿਓ।
ਹਾਂਜੀ ਹਾਂਜੀ। ਬਿਲਕੁਲ। ਹਾਂਜੀ ਹਾਂਜੀ।
ਤੁਹਾਡੇ ਪਿਆਰ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ।
ਬਹੁਤ ਲੋੜ ਆ ਵਾਕਈ, ਸਹੀ ਗੱਲ।
ਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।